ਪੰਜਾਬੀ ਕਹਾਣੀ ਦੇ ਮਾਣ ਪ੍ਰੇਮ ਪ੍ਰਕਾਸ਼ ਜੀ ਹੋਰਾਂ ਦੇ ਇਸ ਜਹਾਨ ਤੋਂ ਚਲੇ ਜਾਣ ਉਪਰੰਤ ਸਾਹਿਤਕਾਰ ਉਹਨਾਂ ਨੂੰ ਆਪਣਾ ਮਾਣ ਸਨਮਾਨ, ਨਮਨ ਭੇਂਟ ਕਰਦੇ ਹਨ।
ਆ ਜਾਓ ਬਾਈ ਜੀ, ਸ਼ਰਧਾ ਦੇ ਫੁੱਲ ਭੇਟ ਕਰੋ।
ਅੱਜ ਪੰਜਾਬੀ ਕਹਾਣੀ ਦੇ ਬਾਬਾ ਬੋਹੜ, ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਉਹਨਾਂ ਨੇ ਪੰਜਾਬੀ ਕਹਾਣੀ ਦਾ ਅੱਧਾ ਅਸਮਾਨ ਮੱਲਿਆ ਹੋਇਆ, ਉਹਨਾਂ ਦੇ ਇਸ ਦੁਨੀਆ ਤੋਂ ਚਲੇ ਜਾਣ ਉਪਰੰਤ ਮੁਕਤਸਰ ਦੇ ਕੁਝ ਸਾਹਿਤਕਾਰਾਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਇਹ ਇੱਕ ਯਤਨ ਕੀਤਾ ਜਾ ਰਿਹਾ। ਸੋ ਬਾਬਾ ਜੀ ਬਾਰੇ ਅੱਜ ਸਾਰੀਆਂ ਗੱਲਾਂ ਬਾਤਾਂ ਇੱਥੇ ਰਲ ਮਿਲ ਕੇ ਕਰਾਂਗੇ। ਉਹਨਾਂ ਦੀ ਬਹੁਤ ਵੱਡੀ ਦੇਣ ਆ ਪੰਜਾਬੀ ਸਾਹਿਤ ਨੂੰ, ਖਾਸ ਤੌਰ ਤੇ ਕਹਾਣੀ ਨੂੰ। ਸੋ
ਤੁਸੀਂ ਰਹਿ ਗਏ ਸਰ।
ਢੀਂਗਰਾ ਸਾਹਿਬ ਸਾਡੇ ਵਿਚਕਾਰ ਪਹੁੰਚੇ ਨੇ ਜੀ, ਮੈਡਮ ਭੁਪਿੰਦਰ ਕੌਰ ਪ੍ਰੀਤ, ਗੁਰਜੀਤ ਐਮੀ, ਅਮਨ ਜੀ ਤੇ ਰਣਜੀਤ ਥਾਂਦੇਵਾਲਾ ਤੇ ਮੈਂ Gursewak Preet. ਹੁਣ ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ।